ਓ ਧੂਆਂ ਵੀ ਮਾਰਦੀ ਗੱਡੀ।
ਅਸੀਂ ਹੁਣ ਇੰਸਟਾਗ੍ਰਾਮ ਤੇ ਰੀਲਾਂ ਪਾਈਆਂ।
ਕੋਈ ਗੋਲੀ ਗੋਲੀ ਮਾਰਤੀ ਸੀ ਲੁਧਿਆਣੇ। ਅੱਛਾ, ਤਾਂ ਕਰਕੇ।
ਚਲਾ ਚਲਾ ਲੈ ਚਲਾ ਚਲਾ ਚਲਾ।
ਨਹੀਂ ਨਹੀਂ, ਬੰਦ ਹੈ, ਬੰਦ ਹੈ, ਬਤਾਓ।
ਬੰਦ ਹੈ ਕੀ? ਚਲਾ ਤੂੰ।
ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਇਹ ਭੈਣ।
ਤੇਰੇ ਸ਼ਹਿਰ ਚੋਂ ਮੈਂ ਬਹਿਨ ਮੈਨੂੰ ਆਉਣ ਨਹੀਂ ਦਿੰਦੇ, ਜੀਪੀਐਸ ਲੱਗੇ ਮੇਰੇ ਪੈਰਾਂ ਨੂੰ ਹੁੰਦੇ।
ਉਹ ਲੋਕੋ, ਸਾਲਾ ਇਹ ਡਾਂਸ ਦੇਖ ਕੇ ਤਾਂ ਸਭ ਤੋਂ ਪਹਿਲਾਂ ਮਨ 'ਚ ਇਹੀ ਆਉਂਦਾ ਹੈ, ਇਹਨੂੰ ਕਿਹੜਾ ਮਿਰਗੀ ਦਾ ਦੌਰਾ ਪੈ ਗਿਆ। ਲੱਛਣ ਦੇਖੋ ਕਿਵੇਂ ਸਰੀਰ ਵਿੰਗਾ ਟੇਢਾ ਕਰਦੀ ਆ। ਸਭ ਤੋਂ ਪਹਿਲਾਂ ਇੱਕ ਗੱਲ ਪੁੱਛੋ ਇਹਨੂੰ, ਇਹ ਡਾਂਸ ਆ ਜਾਂ ਡਾਂਸ ਦੀ ਬੇਇੱਜ਼ਤੀ ਆ? ਆ ਥੂ ਤੇਰੇ ਡਾਂਸ ਤੇ। ਕੋਈ ਇਹਦੇ ਤੇ ਰਹਿਮ ਕਰੋ, ਇਹਨੂੰ ਕਿਸੇ ਵਧੀਆ ਡਾਕਟਰ ਕੋਲ ਦਿਖਾਓ, ਨਾਲੇ ਇਹਦਾ ਇਲਾਜ ਕਰਾਓ। ਕਿੰਨਾ ਜਿਗਰਾ ਇਹਦੇ ਕੋਲ, ਇੰਨਾ ਕੌਨਫੀਡੈਂਸ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ ਨੇ। ਤਾਂ ਹੀ ਕਹਿੰਦੇ ਨੇ ਬੇਇੱਜ਼ਤੀ ਲਈ ਵੀ ਜਿਗਰਾ ਚਾਹੀਦਾ। ਇਹਨੂੰ ਆਖੋ ਇਹ ਤੇਰੇ ਵੱਸ ਦੀ ਗੱਲ ਨਹੀਂ, ਤੂੰ ਕੋਈ ਹੋਰ ਕੰਮ ਸਿੱਖ ਲੈ, ਉਹ ਸ਼ਾਇਦ ਵਧੀਆ ਚੱਲ ਜੇ।
ਬਾਤ ਤਾਂ ਸਹੀ ਹੈ।
ਇਹ ਕਰੀ, ਮੇਰਾ ਦੋਸਤ ਵੀ ਵਿਹਲਾ ਵਾ, ਉਹਨੂੰ ਵੀ ਨਾਲ ਰੱਖ ਲਈ, ਤੇਰਾ ਵੀ ਬੇੜਾ ਗਰਕ ਕਰ ਦੂ।
ਕੋਚ ਦਾ ਬੈਗ ਹੈ, ਕੋਚ ਸਾਹਿਬ ਨੇ ਦਿੱਤਾ ਹੈ।
ਮੇਰੇ ਹਸਬੰਡ ਨੇ ਦਿੱਤਾ।
ਆਏ ਹਸਬੈਂਡ ਨੇ। ਓ ਧੂਆਂ ਵੀ ਮਾਰਦੀ ਗੱਡੀ।
ਗੱਡੀ ਹੋਰ ਵੀ ਬਹੁਤ ਕੁਝ ਮਾਰਦੀ ਆ।
ਉਹ ਤੁਹਾਡਾ ਭਲਾ ਹੋ ਜੇ। ਇਹ ਕੀ ਕਹਿੰਦੀ ਆ ਗੱਡੀ? ਕਹਿੰਦੇ ਚੂਪੇ ਵੀ ਬਹੁਤ ਮਾਰਦੀ ਅੱਜ ਕੱਲ। ਸਾਲੀ ਨਾ ਛਾਤੀ ਨਾ ਛੀਨਾ ਹੈ ਆ, ਦੋ ਆਂਡੇ ਵਾਲੀ ਹਸੀਨਾ। ਇਹਨੂੰ ਕੋਈ ਸਾਲਾ ਬਰਾਈ ਪਾਲਾ ਹੈ, ਸਾਲਾ ਭੈਣ ਦੀ ਟੰਗ ਪੂਰਾ ਵਿੱਚ ਲੈਣੀ ਦਾ ਹੈ। ਹੁਣ ਬਾਕੀ ਤੁਸੀਂ ਵੀ ਸਮਝਦਾਰ ਹੋ, ਗੱਡੀ ਬੈਕ ਗੇਅਰ ਵੀ ਬਹੁਤ ਵਧੀਆ ਪਾਉਂਦੀ ਆ ਇਹ। ਇਹਨੂੰ ਆਖੋ ਸਾਲਾ ਇਹ ਗੱਡੀ ਨਹੀਂ ਹੈਗੀ, ਤੂੰ ਸਾਲਾ ਟੈਕਸੀ ਆ ਜਿਹੜਾ ਚੱਲਣ ਲੱਗ ਗਿਆ ਹੁਣ। ਗੱਡੀ ਇੱਕ ਚੂਪੇ ਨਾਲ ਦੂਜਾ ਚੂਪਾ ਫ੍ਰੀ ਮਾਰਦੀ ਆ। ਬਾਕੀ ਰਹੀ ਗੱਲ ਧੂੰਆਂ ਦੀ, ਧੂੰਆਂ ਗੱਡੀ ਤਾਂ ਮਾਰਦੀ ਆ, ਗੱਡੀ ਚੱਲ ਜ਼ਿਆਦਾ ਗਈ। ਹੁਣ ਗੱਡੀ ਦੁਬਾਰੇ ਸਰਵਿਸ ਭਾਲਦੀ ਆ। ਸਰਵਿਸ ਇਹਦੀ ਸਾਊਥ ਅਫਰੀਕਾ ਤੋਂ ਕਰਾਉਣੀ ਪੈਣੀ ਆ। ਹਫਸੀ ਕਰਨਗੇ ਇਹਦੀ ਸਰਵਿਸ ਚੰਗੀ ਤਰ੍ਹਾਂ ਬਿਨਾਂ ਤੇਲ ਪਾਣੀ ਤੋਂ। ਹੁਣ ਤਾਂ ਗੱਡੀ ਧੂੰਆਂ ਮੂਹਰੋਂ ਮਾਰਦੀ ਆ, ਜਦ ਹਫਸੀਆਂ ਨੇ ਇਹਦਾ ਕਢਾਇਆ ਪਾਣੀ, ਧੂੰਆਂ ਇਹਦੇ ਪਿੱਛੋਂ ਨਿਕਲਣ ਲੱਗ ਜਾਣਾ। ਸਾਲੇ ਕਿੰਨੇ ਗਏ ਗੁਜ਼ਰੇ ਲੋਕ ਨੇ, ਵਿਊ ਖਾਤਰ ਆਪ ਤਾਂ ਜੈਂਡਰ ਚੇਂਜ ਕਰਾ ਕੇ ਦੇਣ ਦੇ ਮਾਰੇ ਸਾਲੇ ਹੋਰ ਹੀ ਕੋ ਬਣੇ ਫਿਰਦੇ ਨੇ। ਨਾ ਸਾਲੇ ਮਰਦਾਂ ਚ ਆਉਂਦੇ ਨੇ ਨਾ ਔਰਤਾਂ ਚ, ਪਤਾ ਨਹੀਂ ਸਾਲੀ ਕਿਹੜੀ ਕੈਟਾਗਰੀ ਲਈ ਬੈਠੇ ਨੇ ਇਹ। ਇੰਨਾ ਕੌਨਫੀਡੈਂਸ ਪਤਾ ਨਹੀਂ ਕਿੱਥੋਂ ਆ। ਇਹੋ ਜਿਹੇ ਦੇ ਮਾਂ-ਬਾਪ ਨੇ ਜਿਹੜੇ ਇਹਦੇ ਸਾਲੇ ਦੋ ਲਫੇੜੇ ਨਹੀਂ ਮਾਰਦੇ। ਇਹਨੇ ਚੱਜ ਨਾਲ ਕਿਤੇ ਵਧੀਆ ਪੜ੍ਹਾਈ ਵਾਲੇ ਸਕੂਲ ਚ ਭੇਜਿਆ ਹੁੰਦਾ, ਸਾਲਾ ਚੱਜ ਦੀ ਪੜ੍ਹਾਈ ਕਰਦਾ। ਆ ਕਿਹੜੇ ਆਹ ਦੇਣ ਲੈਣ ਵਾਲੇ ਕੰਮ ਕਰਨ ਲੱਗ ਗਿਆ ਇਹ।
ਗਜਬ ਬੇਇੱਜ਼ਤੀ ਹੈ।
ਨਾਲੇ ਚਾਚਾ, ਤੂੰ ਇਹਨੂੰ ਜੂਸ ਪਿਆ ਆਪਦੇ ਵਾਲਾ।
ਕਲਨ ਆ ਤੂੰ ਨਾਲੇ ਨੰਬਰ ਇੱਕ ਕਲਨ ਜਿਹਨੂੰ ਕਹਿੰਦੇ ਹੁੰਦੇ।
ਅਸੀਂ ਹੁਣ ਇੰਸਟਾਗ੍ਰਾਮ ਤੇ ਰੀਲਾਂ ਪਾਈਆਂ ਤੇ ਕਈ ਦਿਨ ਹੋ ਗਏ ਬਣਾਈਆਂ ਨਹੀਂ ਸੀਗੀਆਂ, ਤੇ ਹੁਣ ਇੱਥੇ ਬਹਿ ਕੇ ਅਸੀਂ ਗੱਲਾਂ ਮਾਰੀ ਜਾਂਦੇ ਸੀ।
ਇੱਕ ਮਹੰਤ ਜੀ ਨੇ ਟਿਕਦੀ ਹੈਗੀ ਭਰਾਵਾ, ਇਹਦੇ ਦੰਦਾਂ 'ਚ ਬਰਲਾ ਪੱਟੀ ਭਰਾ ਦੇ। ਇੱਕ ਇਹ ਚੂੜਾ ਨਹੀਂ ਲਾਉਂਦੀ ਹੈਗੀ, ਜਿਵੇਂ ਸਾਲੀ ਨਈ ਵਿਆਹੀ ਹੁੰਦੀ ਆ। ਜਵਾਕ ਇਹਦਾ ਦਸ ਬਾਰਾਂ ਸਾਲ ਤਾਂ ਹੋਣ ਵਾਲਾ ਹੋ ਗਿਆ।
ਕੰਟਰੋਲ।
ਨਾਲੇ ਕੀ ਕਹਿੰਦੇ ਆ ਵੀ ਰੀਲਾਂ ਨਹੀਂ ਬਣਾਈਆਂ ਸੀ, ਸੱਤ ਦਿਨ ਹੋ ਗਏ। ਸਿੱਧਾ ਕਹੋ ਵੀ ਤੁਹਾਨੂੰ ਗਾਲਾਂ ਨਹੀਂ ਪਈਆਂ, ਤੁਹਾਡਾ ਦਿਨ ਹੀ ਲੰਘੇ, ਤੁਹਾਡੇ ਦਿਨ ਕੱਢਣੇ ਔਖੇ ਹੋ ਗਏ ਸੀ ਵੀ ਜਨਤਾ ਕੀ ਪਈ ਆ ਤੁਹਾਨੂੰ ਗਾਲਾਂ ਕੱਢਣ ਨੂੰ। ਦੱਸ ਵੀ ਤੁਹਾਡੇ ਬਗੈਰ ਇੰਸਟਾਗ੍ਰਾਮ ਸਾਰਾ ਸੁੰਨਾ ਹੋ ਗਿਆ ਸੀ, ਹੋਰ ਹੀ ਭੁੱਲ ਜਾਣਗੇ ਬਰੀਕ ਕਰਕੇ।
ਮਾਰ ਸਾਲੇ ਕਾ ਖੋਪੜੀ ਤੋੜ, ਖੋਪੜੀ ਤੋੜ ਸਾਲੇ ਕਾ।
ਮੈਨੂੰ ਐ ਲੱਗਦਾ ਨੇ ਤੇਰੀ ਛੇ ਸੱਤ ਦਿਨਾਂ ਚ ਲਈ ਨਹੀਂ ਲੱਗਦੀ, ਜਿਹੜਾ ਤੁਸੀਂ ਇੰਸਟਾਗ੍ਰਾਮ ਤੇ ਚੱਕ ਕੇ ਆ ਜਾਂਦੇ ਹੋ।
ਗੱਪੇ ਛੱਪੇ, ਫੋਨ ਦਾ ਖਹਿੜਾ ਛੱਡ ਦਿਆ ਕਰੋ। ਕੋਈ ਸਬਜ਼ੀ ਸੁਬਜ਼ੀ ਲਿਆਓ, ਬਣਾ ਲਾਂਗੇ, ਕੋਈ ਬਣਾ ਲਾਂਗੇ।
ਪੱਕੀ ਗੱਲ ਆ, ਸਬਜ਼ੀ ਬਣਾ ਲਓਗੇ? ਦੇਖ ਲੈ ਮੇਰੇ ਸਬਜ਼ੀ ਤੂੰ ਲੈਣ ਨਾ ਲੱਗਦੀ, ਹੋਰ ਸਬਜ਼ੀ ਦੀ ਵਿਚਾਰੇ ਦੀ ਇੱਜ਼ਤ ਦੀ ਬੇਇੱਜ਼ਤੀ ਕਰ ਦਵੇਂ। ਬਾਕੀ ਸਾਨੂੰ ਵੀ ਕਾਫੀ ਦਿਨ ਹੋ ਗਏ ਅਸੀਂ ਗਾਲਾਂ ਨਹੀਂ ਕੱਢੀਆਂ ਟਾਈਮ ਨਾਲ। ਬਾਕੀ ਤੁਸੀਂ ਵਿਹਲੜੀ ਹੋ, ਪਤਾ ਹੀ ਹੈ ਸਾਨੂੰ ਵੀ। ਜਿਹੜੇ ਹਿਸਾਬ ਨਾਲ ਤੁਹਾਡੇ ਲੱਛਣ ਨੇ, ਮੈਨੂੰ ਨੀ ਲੱਗਦਾ ਪਿੰਡ ਚੋਂ ਟਾਈਮ ਨਾਲ ਹੀ ਬਾਈਕਾਟ ਕਰਾਉਂਗੇ ਆਪਦਾ। ਤੁਹਾਡੀ ਰੀਲਾਂ ਮੈਨੂੰ ਲੱਗਦਾ ਤੁਹਾਡਾ ਆਹ ਰੌਲਾ ਪਿਆ ਹੋਇਆ, ਬਸ ਹੋਣ ਲਈ ਆ ਬਾਈਕਾਟ ਤੁਹਾਡਾ ਵੀ।
ਹੋਰ ਵੀਰ ਜੀ, ਕੀ ਹਾਲ ਚਾਲ ਨੇ ਜੀ? ਵਧੀਆ ਬਾਈ, ਵਧੀਆ। ਕਿਵੇਂ ਆ? ਓਕੇ ਰਿਪੋਰਟ ਆ। ਵੀਰ ਜੀ, ਆ ਕੀ ਹੋ ਗਿਆ ਇਹਨਾਂ ਨੂੰ ਜੀ? ਕਾਰਤੀ ਇਹਨਾਂ ਨੂੰ ਜੀ ਇਹਦੀ ਡੈਥ ਹੋ ਗਈ ਸੀ ਆਪਣੇ। ਕਿਵੇਂ ਜੀ? ਕੋਈ ਗੋਲੀ ਗੋਲੀ ਮਾਰਤੀ ਸੀ ਲੁਧਿਆਣੇ। ਅੱਛਾ, ਤਾਂ ਕਰਕੇ। ਤੇ ਇਹਨਾਂ ਦਾ ਕੁਝ ਪਤਾ ਨਹੀਂ ਲੱਗਿਆ ਜੀ? ਇਹਨਾਂ ਦਾ ਨਹੀਂ ਪਤਾ ਲੱਗਿਆ ਜੀ। ਅੱਛਾ ਯਾਰ, ਬਹੁਤ ਮਾੜਾ ਹੋਇਆ ਬਾਈ ਨਾਲ ਯਾਰ। ਪੁੱਛੀ ਨਾ।
ਔਖਾ ਬਹੁਤ ਹੀ ਹੁੰਦਾ ਏ ਮਿਹਨਤਾਂ ਨਾਲ ਹੀ ਨਾਮ ਕਮਾਉਣਾ।
ਉਹ ਭਰਾਵਾ, ਨਾ ਤਾਂ ਉਹਦੇ ਮਰਨ ਦਾ ਪਤਾ ਲੱਗਿਆ, ਨਾ ਤੇਰੇ ਮਰਨ ਦਾ ਪਤਾ ਲੱਗਿਆ। ਸਾਲਿਆ ਦੋ ਲਫੇੜਿਆਂ ਦੀ ਮਾਰ ਆ, ਖਾ ਪੀ ਲਿਆ ਕਰ। ਤੇਰੇ ਨਾਲੋਂ ਮੋਟਾ ਤਾਂ ਉਹਦਾ ਸੰਦ ਹੋਊਗਾ ਜਿਹਦੇ ਪਿੱਛੇ ਤੂੰ ਲੱਗਿਆ ਫਿਰਦਾ।
Excuse me, please stop it.
ਬਾਕੀ ਕੱਪੜਾ ਲੀੜਾ ਪਾ ਲੈ, ਜਿਹੜੇ ਹਿਸਾਬ ਨਾਲ ਠੰਡ ਚੱਲਦੀ ਹੈ ਨਾ, ਤੈਨੂੰ ਬਰਫ਼ ਦੇ ਆਈਸ ਕਿਊਬ ਬਣਾ ਕੇ ਤੋੜ ਕੇ ਰੱਖਣਾ ਪੈਣਾ ਸਾਂਭ ਕੇ। ਮੈਨੂੰ ਐ ਲੱਗਦਾ ਇੱਕ ਮੁੱਠੀ ਔਰ ਤੇਰਾ ਕੰਮ ਖਤਮ, ਇੱਕ ਮੁੱਠ ਸੀ ਤੇਰਾ ਕੰਮ ਖਤਮ ਹੋ ਜਾਣਾ।
कैसे कैसे लोग रहते हैं यार यहाँ पर।
ਦੇਖ ਲਈ ਕਿਤੇ ਅੱਗੇ ਨਾ ਵੱਧ ਜੀ। ਬਾਕੀ ਦੀਪ ਸਿੱਧੂ ਸਹੀ ਕਹਿੰਦਾ ਸੀਗਾ, ਬਾਕੀ ਤੁਸੀਂ ਹਟਿਓ ਨਾ ਜਿੰਨਾ ਟਾਈਮ ਉਹ ਜਮਲੋਕ ਤੋਂ ਆ ਕੇ ਤੁਹਾਡੀ ਛਾਤੀ 'ਚ ਲੱਤਾਂ ਨਹੀਂ ਮਾਰਦਾ, ਫੇਰ ਹਟੋਗੇ। ਜਦੋਂ ਤੁਹਾਡੀ ਛਾਤੀ 'ਚ ਆ ਕੇ ਬਹਿ ਗਿਆ ਉਹ, ਉਹਦੇ ਤਾਂ ਗੋਲੀ ਵੱਜੀ ਸੀ ਸਾਲਾ। ਮੈਨੂੰ ਐ ਲੱਗਦਾ ਜਿਵੇਂ ਤੈਨੂੰ ਪੋਲੀਓ ਹੋਇਆ ਹੁੰਦਾ ਵਾ। ਜਾ ਕੇ ਕਿਸੇ ਚੰਗੇ ਡਾਕਟਰ ਨੂੰ ਦਿਖਾ ਤਾਂ ਜੋ ਤੇਰੀ ਸਿਹਤ ਸੁਧ ਬਣ ਸਕੇ। ਜਾਂ ਐਂ ਕਰੇਗਾ ਤੂੰ ਵੀ ਕੇਲੇ ਲਿਆ ਕਰ ਸੁਬਾਹ ਉੱਠ ਕੇ। ਸਾਰੇ ਵੱਡੇ ਲੁੱਲੀ ਬਦਮਾਸ਼।
बस हवा निकल गई।
ਤੇਰੇ ਦਿਲ ਦੇ ਮਹਿਲਾਂ 'ਚ ਰਾਣੀਆਂ ਵਾਂਗੂ ਕੱਢ ਤੂੰ ਗੇੜੇ, ਹਾਏ ਸਾਹਾਂ ਵਰਗੀ ਨੀ ਮੈਨੂੰ ਤਾਂ ਤੂੰ ਸਾਹਾਂ ਤੋਂ ਨੇੜੇ।
ਇਸ ਸਕੂਲ ਵਾਲੀ ਜਨਾਨੀ ਨੇ ਨਾ ਆਪਦਾ ਬੰਦਾ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ। ਬਾਕੀ ਧੰਨ ਤੇਰੇ ਮਾਂ-ਬਾਪ ਨੇ ਜੋ ਤੈਨੂੰ ਕੁਝ ਨਹੀਂ ਕਹਿੰਦੇ, ਤੇਰੇ ਤਾਂ ਸਾਲੇ ਲੱਠ ਮਾਰੇ ਹੋਣ। ਬਾਕੀ ਫਿੱਟੇ ਮੂੰਹ ਤੇਰੇ, ਕੱਪੜੇ ਪਾਉਣ ਦਾ ਤੈਨੂੰ ਢੰਗ ਨਹੀਂ ਹੈਗਾ, ਪਤਾ ਨਹੀਂ ਸਾਲਾ ਨਿਰਾ ਗੰਦ ਕਿੱਥੋਂ ਆਉਂਦਾ। ਬਾਕੀ ਇਹੋ ਜਿਹੀ ਜਨਤਾ ਜਿਹੜੀ ਇੰਸਟਾਗ੍ਰਾਮ ਤੇ ਇਹੋ ਜਿਹੇ ਗੰਦ ਨੂੰ ਦੇਖ ਕੇ ਲਾਈਕ ਕਰਦੀ ਹੈ, ਇਹ ਜਿਹਿਆਂ ਨੂੰ ਸਾਲੇ ਰਿਪੋਰਟ ਕਰਿਆ ਕਰੋ।
बात तो सही है।
ਪੈ ਜੀ ਰੀਲਾਂ ਖੜਾ ਉਹਦੇ ਘਰੇ ਬਹਿ ਕੇ ਵੀ ਦੇਖਣ ਵਾਲੀ ਨਹੀਂ ਹੈਗੀ। ਬਾਕੀ ਸਾਨੂੰ ਪਤਾ ਤੇਰੀ ਇਹ ਰੋਜੀ ਰੋਟੀ ਆ, ਪਤਾ ਨਹੀਂ ਕਿੰਨਿਆਂ ਥੱਲੇ ਪੈਣੀ ਆ ਤੂੰ, ਤਾਂ ਹੀ ਜਿਹੜਾ ਇੰਨਾ ਬਾਤਰਾ ਵਧਾਇਆ ਹੋਇਆ ਇਹੀ ਦਿਖਾ ਕੇ ਫੇਮਸ ਹੋਈ ਜਾਂਦੀ ਐ। ਲੈ ਸਿੱਧਾ ਕਹਿ ਭਾਈ ਦੋ ਸੌ ਚਾਰ ਸੌ ਚੱਲਣ ਲੱਗੀ ਹੁਣ। ਬਾਕੀ ਇਹ ਜਿਹੀਆਂ ਜਨਾਨੀਆਂ ਨੂੰ ਸ਼ਰਮ ਤਾਂ ਹੁੰਦੀ ਨਹੀਂ ਮਾੜੀ ਮੋਟੀ, ਨਾ ਆਪਦੇ ਖਸਮ ਦੀ ਨਾ ਆਪਦੇ ਟੱਬਰ ਦੀ, ਬਸ ਇਹਨਾਂ ਨੇ ਤਾਂ ਅੱਗਾ ਪਿੱਛਾ ਦਿਖਾਉਣਾ ਚੰਗੀ ਤਰ੍ਹਾਂ। ਇਹੋ ਜਿਹੀਆਂ ਨੇ ਸਾਲੇ ਨੂੰ ਇੰਸਟਾਗ੍ਰਾਮ ਨੂੰ ਬਹੁਤ ਮਹਿਬੂਬ ਬਣਾਇਆ ਪਿਆ। ਦੋ ਚਾਰ ਹੋਰ ਨੇ ਜਿਹੜੇ ਚੰਗੀ ਤਰ੍ਹਾਂ ਦਿਖਾਉਣ ਲੱਗੀਆਂ ਹੋਈਆਂ ਨੇ। ਦੱਸ ਭਾਈ ਤੂੰ ਇੱਕ ਦਿਨ ਚੰਗੀ ਤਰ੍ਹਾਂ ਕੱਪੜੇ ਲਾ ਕੇ ਦਿਖਾ ਦੇ ਸਾਰਾ ਕੁਛ, ਕਿਉਂ ਇੰਨਾ ਕਸ਼ਟ ਕਰਿਆ ਟੈਟ ਕੱਪੜੇ ਪਾ ਪਾ ਕੇ?
बात तो सही है।
ਤੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਪਤਾ, ਤੈਨੂੰ ਸਾਲੀਏ ਖੀਰਾ ਚਾਹੀਦਾ, ਅਫਰੀਕੀ ਖੀਰਾ ਚਾਹੀਦਾ ਜਿਹੜਾ ਤੇਰਾ ਪਿੱਛੋਂ ਪਾ ਕੇ ਮੂਹਰੇ ਦੀ ਨਿਕਲਣ ਵਾਲਾ ਹੋ ਜਾਵੇ, ਹੋਰ ਤੈਨੂੰ ਕੋਈ ਨਹੀਂ ਚਾਹੀਦਾ। ਇਹ ਜੀ ਸੰਤ ਜੀ ਜਨਾਨੀ ਨੇ, ਕੁਸੜ ਜਨਾਨੀ ਨੇ ਕਦੇ ਕੋਈ ਚੱਜ ਦੀ ਰੀਲ ਨਹੀਂ ਪਾਈ, ਬਸ ਸਾਰੀਆਂ ਚਾਪ ਦਾ ਅਦਰਾ ਬਾਦਰਾ ਸਾਰਾ ਕੁਝ ਦਿਖਾਇਆ ਇਹਨੇ। ਕੋਈ ਸਾਲੀ ਸਿੰਪਲ ਰੀਲ ਹੋਵੇ ਜਿਹੜੀ ਬੰਦਾ ਆਪਣੇ ਟੱਬਰ ਚ ਬਹਿ ਕੇ ਦੇਖ ਸਕੇ ਨਾ, ਪਤਾ ਨਹੀਂ ਸਾਲੀ ਨੇ ਕਿੱਥੋਂ ਮਿੱਥਿਆ ਹੋਇਆ ਵਾ ਵੀ ਗੰਦ ਹੀ ਪਾਉਣਾ ਪੂਰਾ। ਬਾਕੀ ਪਤਾ ਨਹੀਂ ਇਹ ਗਸਤੀ ਕੀ ਸਾਫਤ ਕਰਨ ਤੇ ਤੁਲੀ ਹੋਈ ਆ। ਬਾਕੀ ਹੁਣ ਇਹਨੂੰ ਵੀ ਪਤਾ ਵੀ ਪਿੱਛਾ ਦਿਖਾ ਕੇ ਪੈਸੇ ਆਉਂਦੇ ਨੇ, ਹੋਰ ਇਹਨੂੰ ਕੀ ਚਾਹੀਦਾ। ਬਾਕੀ ਇਹ ਸਾਰੇ ਸਮਝਦਾਰ ਆ ਵੀ ਲੋਕਾਂ ਥੱਲੇ ਪੈ ਕੇ ਵੀ ਪੈਸੇ ਆਉਂਦੇ ਨੇ, ਬਸ ਇਹਨੂੰ ਹੋਰ ਕੁਛ ਨਹੀਂ ਹੈਗਾ, ਬਸ ਥੱਲੇ ਬਣਾਉਂਦਾ ਚੰਗੀ ਤਰ੍ਹਾਂ ਇਹਨੂੰ।
ਖਤਮ, bye bye, tata, good bye, ਗਿਆ।